ਇਸ ਕੋਠੀ ਦੇ ਵਿੱਚ ਜਿਹੜੀ ਟਾਇਲ ਲੱਗੀ ਹੋਈ ਹੈ, ਉਹ ਆਪਾਂ ਨੂੰ ਇੱਟਾਂ ਨਾਲੋਂ ਵੀ ਸਸਤੀ ਪੈਂਦੀ ਹੈ, ਬਾਈ ਰੁਪਏ ਫੁੱਟ, ਤੇ ਉੱਤੇ ਬਾਈ ਇੰਚ ਇਹ ਟਰਾਲੀ ਭਰ ਕੇ ਚੜਾ ਦਿਓ। ਡਿਜ਼ਾਈਨ ਇਹਦੇ ਵਿੱਚ ਆਪਾਂ ਨੂੰ ਵਾਧੂ ਮਿਲ ਜਾਣ, ਜਿੰਨੇ ਮਰਜ਼ੀ ਚੱਕ ਲਓ। ਆਹ ਗੱਡੀਆਂ ਇੱਥੋਂ ਭਰ ਕੇ ਚੱਲੀਆਂ ਸਟਾਕ ਦੀਆਂ ਫੁੱਲ। ਪੰਜਾਬ ਦੀ ਸਭ ਤੋਂ ਵੱਡੀ ਫੈਕਟਰੀ ਹੈ। ਬਾਹਰਲੇ ਦੇਸ਼ ਦੇ ਵਿੱਚ ਵੀ ਹੁਣ ਤਾਂ ਇੱਥੋਂ ਆਰਡਰ ਜਾਣ ਲੱਗ ਪਏ। ਮਾਸਟਰ ਮਾਰਬਲ ਵਾਲੇ ਬੈਠੇ ਜਿਹੜੇ ਮੌੜ ਮੰਡੀ ਸ਼ਹਿਰ ਦੇ ਵਿੱਚ, ਬਹੁਤ ਵੱਡਾ ਕੰਮ ਹੈ ਤੇ ਚੀਜ਼ ਜਿਹੜੀ ਕੁਆਲਿਟੀ ਪੂਰੀ ਵਧੀਆ ਹੁੰਦੀ ਹੈ। ਜਿਹੜੀ ਫਲੋਰ ਟਾਇਲ ਹੁੰਦੀ ਹੈ, ਇੱਥੇ ਤੁਹਾਨੂੰ ਤੇਤੀ ਰੁਪਏ ਫੁੱਟ ਮਿਲ ਜੂਗੀ। ਉਹਦੇ ਵਿੱਚ ਵੈਰਾਈਟੀ ਜਿੰਨੀ ਮਰਜ਼ੀ ਚੱਕ ਲਿਓ, ਸਾਈਜ਼ ਜਿਹੜੇ ਮਰਜ਼ੀ ਚੱਕ ਲਿਓ। ਵਾਸ਼ਰੂਮ ਦੀ ਟਾਇਲ ਲੈਣੀ ਹੈ, ਅੱਠ ਹਜ਼ਾਰ ਦੀ ਮਿਲ ਜੂਗੀ। ਵਾਸ਼ਰੂਮ ਜਿੰਨਾ ਮਰਜ਼ੀ ਵੱਡਾ ਤਿਆਰ ਕਰ ਲਿਓ, ਅੱਠ ਹਜ਼ਾਰ ਦੀ ਟਾਇਲ। ਸਟਾਕ ਤੁਹਾਡੇ ਸਾਹਮਣੇ ਹੈ, ਸਟਾਕ ਦੀ ਇੱਥੇ ਕੋਈ ਕਮੀ ਨਹੀਂ, ਚਾਹੇ ਹਜ਼ਾਰ ਕੋਠੀ ਦਾ ਮਾਲ ਚੱਕ ਲਓ, ਸਟਾਕ ਇਹਨਾਂ ਕੋਲ ਇੰਨਾ ਜ਼ਿਆਦਾ ਸਟਾਕ ਪਿਆ। ਬਾਕੀ ਇਹਨਾਂ ਵਿੱਚ ਜੋ ਵੀ ਤੁਸੀਂ ਕਲਰ ਡਿਜ਼ਾਈਨ ਪਸੰਦ ਹੈ, ਉਹ ਚੱਕ ਸਕਦੇ ਹੋ ਇੱਥੋਂ, ਕਿਉਂਕਿ ਸਟਾਕ ਇੰਨਾ ਜ਼ਿਆਦਾ ਪਿਆ। ਇਹ ਜਿਹੜੀ ਫੈਕਟਰੀ ਹੈ, ਮੌੜ ਤੋਂ ਬਠਿੰਡੇ ਰੋਡ ਦੇ ਉੱਪਰ ਪੈਂਦੀ ਹੈ। ਮੌੜ ਥੋੜਾ ਲੰਘ ਕੇ ਅੱਗੇ ਨੂੰ ਬਠਿੰਡੇ ਸਾਈਡ ਨੂੰ ਇਹ ਜਿਹੜੀ ਫੈਕਟਰੀ ਪੈਂਦੀ ਹੈ, ਮਾਸਟਰ ਮਾਰਬਲ। ਬਾਕੀ ਨੰਬਰ ਇਹਨਾਂ ਦੇ ਉੱਪਰ ਲੱਗੇ ਹੋਏ ਤੇ ਤੁਸੀਂ ਕਾਲ ਕਰਕੇ ਜਿੱਥੇ ਮਰਜ਼ੀ ਬੈਠੇ ਤੁਸੀਂ ਆਰਡਰ ਆਪਣੇ ਘਰੇ ਬੈਠੇ ਮੰਗਵਾ ਸਕਦੇ ਹੋ।